ਬੀਬੀ, ਕਿੰਨੀ ਏਜ ਹੋ ਗਈ ਤੁਹਾਡੀ ਜੀ?
ਮੇਰੀ ਏਜ 48 ਦਾ ਜਨਮ ਹੈ।
48 ਦਾ ਜਨਮ ਹੈ। ਉਦੋਂ ਤੋਂ ਲਗਾਤਾਰ ਵੋਟ ਪਾਉਂਦੇ ਆ ਰਹੇ ਹੋ?
ਹਾਂਜੀ, ਲਗਾਤਾਰ, ਜਿਹੜੀ ਪਾਰਟੀ ਨੂੰ ਪਾਤੀ ਪਾਤੀ।
ਅੱਜ ਵੋਟ ਪਾ ਕੇ ਆਏ ਹੋ, ਕਿੱਦਾਂ ਦਾ ਸੋਚਦੇ ਹੋ ਸਰਕਾਰ ਬਣੇ, ਕਿੱਦਾਂ ਦੇ ਉਮੀਦਵਾਰ ਹੋਣੇ ਚਾਹੀਦੇ?
ਚੰਗੀ ਬਣੇ, ਜਿਹੜੀ ਲੋਕਾਂ ਦੇ ਹਿੱਤ ਵਿੱਚ ਰਵੇ, ਹਾਂ, ਲੋਕਾਂ ਨੂੰ ਸੁੱਖ ਦੇਵੇ। ਜੇ ਆਪਦੇ ਢਿੱਡ ਭਰੀ ਜਾਣਗੇ ਤਾਂ ਉਹਨਾਂ ਦੀ ਮਰਜ਼ੀ ਆ।
ਠੀਕ ਹੈ। ਅੱਜ ਤੁਸੀਂ ਆਏ ਹੋ, ਮਤਲਬ ਕਿ ਇੱਦਾਂ ਵੀ ਸੋਚ ਸਕਦੇ ਆ ਵੀ ਬਜ਼ੁਰਗਾਂ ਨਹੀਂ ਜਾਇਆ ਜਾਂਦਾ, ਤਾਂ ਤੁਸੀਂ ਆਏ ਹੋ।
ਨਹੀਂ, ਵੋਟ ਦਾ ਅਧਿਕਾਰ ਹਰੇਕ ਨੂੰ ਆ।
ਹਾਂਜੀ।
ਖਰਾਬ ਨਹੀਂ ਕਰਨਾ ਚਾਹੀਦਾ। ਭਾਵੇਂ ਮੰਜੇ 'ਤੇ ਪਿਆ ਤਾਂ ਵੀ ਬੰਦਾ ਉੱਠ ਕੇ ਆ ਸਕਦਾ ਹੈਗਾ। ਨੂੰਹ ਪੁੱਤ ਆਏ ਨਾਲ ਮੇਰੇ।
ਠੀਕ ਹੈ। ਗੁਰਨੂਰ, ਫਸਟ ਟਾਈਮ ਵੋਟ ਪਾਈ ਆ?
ਹਾਂਜੀ।
ਕਿੱਦਾਂ ਦਾ ਸੋਚਦੇ ਹੋ, ਕੀ ਸੋਚ ਕੇ ਵੋਟ ਪਾਈ ਆ?
ਇਹ ਸੋਚ ਕੇ ਕਿ ਜਿਹਨੂੰ ਅਸੀਂ ਵੋਟ ਪਾਵਾਂਗੇ, ਉਹ ਸਾਡੇ ਸ਼ਹਿਰ ਦਾ ਕੁਛ ਵਧੀਆ ਕੰਮ ਕਰਨਗੇ, ਤਾਂ ਕਰਕੇ।
ਠੀਕ ਹੈ, ਤੇ ਕਿੱਦਾਂ ਲੱਗਿਆ ਫਸਟ ਟਾਈਮ ਵੋਟ ਕਰਕੇ?
ਐਕਸਾਈਟਮੈਂਟ ਹੋ ਰਹੀ ਹੈ।
ਹਾਂਜੀ। ਵੋਟ ਪਾਉਣ ਜਾ ਰਹੇ ਹੋ ਜੀ?
ਹਾਂਜੀ, ਵੋਟ ਪਾਉਣ ਜਾ।
ਕਿੱਦਾਂ ਦਾ ਸੋਚਦੇ ਹੋ ਕੈਂਡੀਡੇਟ ਜਿੱਤੇ ਜਾਂ ਕਿੱਦਾਂ ਦਾ ਉਮੀਦਵਾਰ ਹੋਣਾ?
ਬਸ ਜੋ ਪੰਜਾਬ ਦੀ ਤਰੱਕੀ ਲਈ ਕੰਮ ਕਰੇ, ਇਸ ਤਰ੍ਹਾਂ ਦਾ ਹੀ ਚਾਹੀਦਾ ਹੈ, ਰੁਜ਼ਗਾਰ ਪੈਦਾ ਕਰੇ ਸਰਕਾਰ, ਠੀਕ ਹੈ, ਲੋਕ ਬਾਹਰ ਜਾਣ ਦੀ ਟੈਂਡੈਂਸੀ ਘਟੇ।
ਭਾਈ, ਵੋਟ ਪਾਉਣ ਆਏ ਹੋ?
ਹਾਂਜੀ।
ਕਿੰਨਵੀਂ ਵਾਰ ਵੋਟ ਪਾ ਰਹੇ ਹੋ ਅੱਜ?
ਪੰਜਵੀਂ ਵਾਰੀ।
ਤੇ ਕਿੱਦਾਂ ਦਾ ਉਮੀਦਵਾਰ ਸੋਚਦੇ ਹੋ, ਕਿੱਦਾਂ ਦਾ ਐਮਪੀ ਚੁਣਨਾ ਹੋ ਚਾਹੀਦਾ ਲੋਕਾਂ ਨੂੰ, ਜਾਂ ਤੁਸੀਂ
ਚੁਣਨਾ ਉੱਦਾਂ ਚਾਹੀਦਾ ਜਿਹੜਾ ਲੋਕਾਂ ਦੀ ਸਾਰਿਆਂ ਦੀ ਹੈਲਪ ਕਰ ਸਕੇ।
ਤੁਸੀਂ ਇਸ ਵਾਰ ਕਿੱਦਾਂ ਦੇ ਕਿਹੜੇ ਕੈਂਡੀਡੇਟ ਨੂੰ ਪਾ ਰਹੇ ਹੋ ਵੋਟ? ਉਸ ਤਾਂ ਸੀਕ੍ਰੇਟ ਹੁੰਦਾ, ਪਰ ਵਧੀਆ ਬੰਦਾ ਚੁਣਿਆ।
ਆਪਦੇ ਵੱਲੋਂ ਤਾਂ ਕੋਸ਼ਿਸ਼ ਹੈ ਕਿ ਜਿਹੜਾ ਪੰਜਾਬ ਨੂੰ ਅੱਗੇ ਲੈ ਕੇ ਜਾ ਸਕੇ।
ਬੀਬੀ, ਕਿੰਨੀ ਏਜ ਹੋ ਗਈ ਤੁਹਾਡੀ ਜੀ?
ਮੇਰੀ ਏਜ 48 ਦਾ ਜਨਮ ਹੈ।
48 ਦਾ ਜਨਮ ਹੈ। ਉਦੋਂ ਤੋਂ ਲਗਾਤਾਰ ਵੋਟ ਪਾਉਂਦੇ ਆ ਰਹੇ ਹੋ?
ਹਾਂਜੀ, ਲਗਾਤਾਰ, ਜਿਹੜੀ ਪਾਰਟੀ ਨੂੰ ਪਾਤੀ ਪਾਤੀ।
ਅੱਜ ਵੋਟ ਪਾ ਕੇ ਆਏ ਹੋ, ਕਿੱਦਾਂ ਦਾ ਸੋਚਦੇ ਹੋ ਸਰਕਾਰ ਬਣੇ, ਕਿੱਦਾਂ ਦੇ ਉਮੀਦਵਾਰ ਹੋਣੇ ਚਾਹੀਦੇ?
ਚੰਗੀ ਬਣੇ, ਜਿਹੜੀ ਲੋਕਾਂ ਦੇ ਹਿੱਤ ਵਿੱਚ ਰਵੇ, ਹਾਂ, ਲੋਕਾਂ ਨੂੰ ਸੁੱਖ ਦੇਵੇ। ਜੇ ਆਪਦੇ ਢਿੱਡ ਭਰੀ ਜਾਣਗੇ ਤਾਂ ਉਹਨਾਂ ਦੀ ਮਰਜ਼ੀ ਆ।
ਠੀਕ ਹੈ। ਅੱਜ ਤੁਸੀਂ ਆਏ ਹੋ, ਮਤਲਬ ਕਿ ਇੱਦਾਂ ਵੀ ਸੋਚ ਸਕਦੇ ਆ ਵੀ ਬਜ਼ੁਰਗਾਂ ਨਹੀਂ ਜਾਇਆ ਜਾਂਦਾ, ਤਾਂ ਤੁਸੀਂ ਆਏ ਹੋ।
ਨਹੀਂ, ਵੋਟ ਦਾ ਅਧਿਕਾਰ ਹਰੇਕ ਨੂੰ ਆ।
ਹਾਂਜੀ।
ਖਰਾਬ ਨਹੀਂ ਕਰਨਾ ਚਾਹੀਦਾ। ਭਾਵੇਂ ਮੰਜੇ 'ਤੇ ਪਿਆ ਤਾਂ ਵੀ ਬੰਦਾ ਉੱਠ ਕੇ ਆ ਸਕਦਾ ਹੈਗਾ। ਨੂੰਹ ਪੁੱਤ ਆਏ ਨਾਲ ਮੇਰੇ।
ਠੀਕ ਹੈ। ਗੁਰਨੂਰ, ਫਸਟ ਟਾਈਮ ਵੋਟ ਪਾਈ ਆ?
ਹਾਂਜੀ।
ਕਿੱਦਾਂ ਦਾ ਸੋਚਦੇ ਹੋ, ਕੀ ਸੋਚ ਕੇ ਵੋਟ ਪਾਈ ਆ?
ਇਹ ਸੋਚ ਕੇ ਕਿ ਜਿਹਨੂੰ ਅਸੀਂ ਵੋਟ ਪਾਵਾਂਗੇ, ਉਹ ਸਾਡੇ ਸ਼ਹਿਰ ਦਾ ਕੁਛ ਵਧੀਆ ਕੰਮ ਕਰਨਗੇ, ਤਾਂ ਕਰਕੇ।
ਠੀਕ ਹੈ, ਤੇ ਕਿੱਦਾਂ ਲੱਗਿਆ ਫਸਟ ਟਾਈਮ ਵੋਟ ਕਰਕੇ?
ਐਕਸਾਈਟਮੈਂਟ ਹੋ ਰਹੀ ਹੈ।
ਹਾਂਜੀ।
ਵੋਟ ਪਾਉਣ ਜਾ ਰਹੇ ਹੋ ਜੀ?
ਹਾਂਜੀ, ਵੋਟ ਪਾਉਣ ਜਾ।
ਕਿੱਦਾਂ ਦਾ ਸੋਚਦੇ ਹੋ ਕੈਂਡੀਡੇਟ ਜਿੱਤੇ ਜਾਂ ਕਿੱਦਾਂ ਦਾ ਉਮੀਦਵਾਰ ਹੋਣਾ ਚਾਹੀਦਾ?
ਬਸ ਜੋ ਪੰਜਾਬ ਦੀ ਤਰੱਕੀ ਲਈ ਕੰਮ ਕਰੇ, ਇਸ ਤਰ੍ਹਾਂ ਦਾ ਹੀ ਚਾਹੀਦਾ ਹੈ, ਰੁਜ਼ਗਾਰ ਪੈਦਾ ਕਰੇ ਸਰਕਾਰ, ਠੀਕ ਹੈ, ਲੋਕ ਬਾਹਰ ਜਾਣ ਦੀ ਟੈਂਡੈਂਸੀ ਘਟੇ।
ਭਾਈ, ਵੋਟ ਪਾਉਣ ਆਏ ਹੋ?
ਹਾਂਜੀ।
ਕਿੰਨਵੀਂ ਵਾਰ ਵੋਟ ਪਾ ਰਹੇ ਹੋ ਅੱਜ?
ਪੰਜਵੀਂ ਵਾਰੀ।
ਤੇ ਕਿੱਦਾਂ ਦਾ ਉਮੀਦਵਾਰ ਸੋਚਦੇ ਹੋ, ਕਿੱਦਾਂ ਦਾ ਐਮਪੀ ਚੁਣਨਾ ਹੋ ਚਾਹੀਦਾ ਲੋਕਾਂ ਨੂੰ, ਜਾਂ ਤੁਸੀਂ
ਚੁਣਨਾ ਉੱਦਾਂ ਚਾਹੀਦਾ ਜਿਹੜਾ ਲੋਕਾਂ ਦੀ ਸਾਰਿਆਂ ਦੀ ਹੈਲਪ ਕਰ ਸਕੇ।
ਤੁਸੀਂ ਇਸ ਵਾਰ ਕਿੱਦਾਂ ਦੇ ਕਿਹੜੇ ਕੈਂਡੀਡੇਟ ਨੂੰ ਪਾ ਰਹੇ ਹੋ ਵੋਟ? ਉਸ ਤਾਂ ਸੀਕ੍ਰੇਟ ਹੁੰਦਾ, ਪਰ ਵਧੀਆ ਬੰਦਾ ਚੁਣਿਆ।
ਹੂੰ। ਆਪਦੇ ਵੱਲੋਂ ਤਾਂ ਕੋਸ਼ਿਸ਼ ਹੈ ਜੀ ਕਿ ਜਿਹੜਾ ਪੰਜਾਬ ਨੂੰ ਅੱਗੇ ਲੈ ਕੇ ਜਾ ਸਕੇ।